PTC News ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਕਿਸਾਨਾਂ ਦਾ ਅੱਜ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਖਨੌਰੀ ਬਾਰਡਰ ਦੇ ਉੱਤੇ ਤੇ ਨਾਮ ਦਿੱਤਾ ਗਿਆ Mahapanchayat. ਜੀ ਹਾਂ, ਅੱਜ Mahapanchayat ਹੋਣ ਜਾ ਰਹੀ ਹੈ ਕਿਸਾਨਾਂ ਦੀ, ਕਿਸਾਨ ਆਗੂਆਂ ਦੀ। ਕਈ ਜੋ ਸਮਾਜਿਕ ਸੁਧਾਰ ਲੋਕ ਨੇ ਉਹ ਵੀ ਇਸ Mahapanchayat ਦਾ ਹਿੱਸਾ ਬਣਨਗੇ। ਗਿਆਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਦਾ ਸਮਾਂ ਮਿੱਥਿਆ ਗਿਆ Mahapanchayat ਦਾ ਤੇ ਜਗਜੀਤ ਸਿੰਘ ਡੱਲੇਵਾਲ ਵੀ ਕਿਸਾਨਾਂ ਨੂੰ ਸੰਬੋਧਨ ਕਰ ਸਕਦੇ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਚਾਹੁੰਦੇ ਸੀ ਕਿ ਇਸ ਥਾਂ ਦੇ ਉੱਤੇ ਇੱਕ ਵੱਡਾ ਇਕੱਠ ਹੋਵੇ, ਆਪਣੀਆਂ ਜੋ ਮੰਗਾਂ ਨੇ, ਆਪਣੀਆਂ ਡਿਮਾਂਡਸ ਨੇ, ਆਪਣੀਆਂ ਜੋ ਵੀ ਉਮੀਦਾਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਜਾਣ, ਇੱਕ ਵੱਡੇ ਲੈਵਲ ਦੇ ਉੱਤੇ ਇਕੱਠ ਹੋਵੇ। ਤੇ ਉਹਨਾਂ ਦੇ ਜੋ ਵੀ ਗੱਲਾਂ ਸੀ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਐਲਾਨ ਕੀਤਾ ਗਿਆ ਸੀ ਕਿ ਚਾਰ ਜਨਵਰੀ ਨੂੰ ਖਨੌਰੀ ਬਾਰਡਰ ਦੇ ਉੱਤੇ Mahapanchayat ਸੱਦੀ ਜਾਵੇਗੀ। ਤੇ ਤਸਵੀਰਾਂ ਹੁਣ ਤੁਹਾਨੂੰ ਅਸੀਂ ਗਰਾਊਂਡ ਦੀਆਂ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਤਿਆਰੀਆਂ ਲਗਭਗ ਮੁਕੰਮਲ ਹੋ ਚੁੱਕੀਆਂ ਨੇ। ਕੁਝ ਸਮਾਂ ਪਹਿਲਾਂ ਦੀਆਂ ਤਸਵੀਰਾਂ ਨੇ ਤੇ ਬਹੁਤ ਥੋੜਾ ਸਮਾਂ ਬਾਕੀ ਹੈ। ਕੁਝ ਸਮੇਂ ਦੇ ਬਾਅਦ Mahapanchayat ਸ਼ੁਰੂ ਹੋ ਜਾਵੇਗੀ। ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ, ਹੋਰ ਕਈ ਕਿਸਾਨ ਆਗੂਆਂ ਦੇ ਨਾਲ ਨਾਲ ਵੱਡੀ ਸੰਖਿਆ ਦੇ ਵਿੱਚ ਜੋ ਕਿਸਾਨ ਨੇ ਇਸ ਥਾਂ ਦੇ ਉੱਤੇ ਪਹੁੰਚਣਗੇ। ਨਾ ਸਿਰਫ ਪੰਜਾਬ ਤੋਂ ਬਲਕਿ ਹਰਿਆਣਾ ਤੋਂ, ਉੱਤਰ ਪ੍ਰਦੇਸ਼ ਤੋਂ, ਮੱਧ ਪ੍ਰਦੇਸ਼ ਤੋਂ ਤੇ ਹੋਰ ਵੀ ਦੇਸ਼ ਭਰ ਦੇ ਸੂਬਿਆਂ ਦੇ ਵਿੱਚੋਂ ਕਿਸਾਨਾਂ ਦੇ ਪਹੁੰਚਣ ਦੀ ਉਮੀਦ ਹੈ। ਇੱਕ ਵੱਡਾ ਇਕੱਠ ਹੋ ਸਕਦਾ ਹੈ ਤੇ ਕਿਸਾਨ ਆਗੂਆਂ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਲੱਖ ਤੋਂ ਵੀ ਜ਼ਿਆਦਾ ਲੋਕ ਇਸ ਥਾਂ ਦੇ ਉੱਤੇ ਇਕੱਠੇ ਹੋ ਸਕਦੇ ਨੇ ਤੇ ਇੰਨੇ ਜਦ ਲੋਕ ਇਕੱਠੇ ਹੋਣਗੇ ਤਾਂ ਉਹਨਾਂ ਦੇ ਲਈ ਵਧੀਆ ਸਾਊਂਡ ਸਿਸਟਮ ਵੀ ਲਗਾਇਆ ਗਿਆ। ਕਈ ਕਿਲੋਮੀਟਰ ਦੂਰ ਤੱਕ ਸਪੀਕਰ ਲਗਾਏ ਹੋਏ ਨੇ, ਵਧੀਆ ਕੰਪਨੀ ਦੇ ਵਧੀਆ ਆਡੀਓ ਕੁਆਲਿਟੀ ਦੇ ਸਪੀਕਰ ਲਗਾਏ ਗਏ ਨੇ ਤਾਂ ਕਿ ਜਗਜੀਤ ਸਿੰਘ ਡੱਲੇਵਾਲ ਜਾਂ ਹੋਰ ਫਿਰ ਕੋਈ ਵੀ ਜੋ ਕਿਸਾਨ ਆਗੂ ਨੇ ਜੋ ਵੀ ਸਟੇਜ ਦੇ ਉੱਤੋਂ ਸੰਬੋਧਨ ਕਰਦੇ ਨੇ ਉਹਨਾਂ ਦੀ ਕਲੀਅਰ ਆਵਾਜ਼ ਜਨਤਾ ਤੱਕ ਵੀ ਪਹੁੰਚੇ ਔਰ ਜਨਤਾ ਦੇ ਥਰੂ ਸਰਕਾਰ ਤੱਕ ਵੀ ਪਹੁੰਚੇ। ਇਸ ਤੋਂ ਇਲਾਵਾ ਬੀਤੀ ਦੇਰ ਰਾਤ ਤੋਂ ਹੀ, ਰਾਤ ਭਰ ਤੋਂ ਹੀ ਲੰਗਰ ਪ੍ਰਸ਼ਾਦੇ ਤਿਆਰ ਕੀਤੇ ਜਾ ਰਹੇ ਨੇ। ਸਾਰੀ ਰਾਤ ਬੀਬੀਆਂ ਤੇ ਜੋ ਉੱਥੇ ਲੋਕ ਪਹੁੰਚੇ ਹੋਏ ਨੇ ਉਹਨਾਂ ਦੇ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਸਾਰੀ ਰਾਤ ਰੋਟੀਆਂ ਲਾਈਆਂ ਗਈਆਂ ਨੇ, ਪ੍ਰਸ਼ਾਦੇ ਲਾਹੇ ਗਏ ਨੇ, ਸਬਜ਼ੀਆਂ ਤਿਆਰ ਕੀਤੀਆਂ ਗਈਆਂ ਨੇ, ਚਾਹ ਦੇ ਲੰਗਰ ਤਿਆਰ ਕੀਤੇ ਗਏ ਨੇ। ਘੱਟੋ ਘੱਟ ਵੀਹ ਤੋਂ ਪੱਚੀ ਥਾਂ ਦੇ ਉੱਤੇ ਅੱਗ ਬਾਲੀ ਗਈ ਸੀ ਜਿਨ੍ਹਾਂ ਦੇ ਜਿਨ੍ਹਾਂ ਦੇ ਰਾਹੀਂ ਲੰਗਰ ਦੀ ਸੇਵਾ ਤਿਆਰ ਕੀਤੀ ਜਾ ਰਹੀ ਹੈ। ਵੱਡਾ ਇਕੱਠ ਹੋਣ ਦੀ ਉਮੀਦ ਹੈ। ਕਿਹਾ ਜਾ ਰਿਹਾ ਕਿ ਲਗਭਗ ਇੱਕ ਲੱਖ ਲੋਕਾਂ ਦਾ ਇਕੱਠ ਇਸ ਥਾਂ ਦੇ ਉੱਤੇ ਹੋ ਸਕਦਾ ਹੈ। ਔਰ ਕਿਸਾਨ ਆਗੂਆਂ ਨੇ ਪਹਿਲਾਂ ਵੀ ਕਿਹਾ ਸੀ, ਖਾਸ ਤੌਰ ਤੇ ਸਰਵਨ ਸਿੰਘ ਪੰਧੇਰ ਨੇ ਕਿਹਾ ਸੀ, ਜਿਸ ਤਰੀਕੇ ਦੇ ਨਾਲ ਲੋਕਾਂ ਨੇ ਪੰਜਾਬ ਬੰਦ ਦੀ ਕਾਲ ਦੇ ਨੂੰ ਸਮਰਥਨ ਦਿੱਤਾ ਸੀ ਉਸੇ ਤਰੀਕੇ ਦਾ ਸਮਰਥਨ ਲੋਕਾਂ ਤੋਂ ਮੰਗਿਆ ਸੀ ਇਸ ਜੋ Mahapanchayat ਆ ਉਸ ਦੇ ਲਈ। ਤਾਂ Mahapanchayat ਵਿੱਚ ਇੱਕ ਵੱਡਾ ਇਕੱਠ ਹੋ ਸਕਦਾ ਹੈ ਵੱਡੀ ਸੰਖਿਆ ਦੇ ਵਿੱਚ। ਔਰ ਜੇਕਰ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਦੀ, ਉਹ ਵੀ ਜਨਤਾ ਦੇ ਨਾਮ ਅੱਜ ਇੱਕ ਸੰਦੇਸ਼ ਜਾਰੀ ਕਰ ਸਕਦੇ ਨੇ। ਔਰ ਚਾਲੀ ਦਿਨ ਹੋ ਗਏ ਨੇ ਉਹਨਾਂ ਦੇ ਮਰਨ ਵਰਤ ਨੂੰ, ਪਿਛਲੇ ਚਾਲੀ ਦਿਨਾਂ ਤੋਂ ਲਗਾਤਾਰ ਬਿਨਾਂ ਕੁਝ ਖਾਦੇ ਪੀਤੇ ਤੋਂ, ਬਿਨਾਂ ਕੁਝ ਹੈਲਦੀ ਡਾਈਟ ਤੋਂ ਲਗਾਤਾਰ ਭੁੱਖੇ ਭਾਣੇ ਜਗਜੀਤ ਸਿੰਘ ਡੱਲੇਵਾਲ ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਹੋਏ ਨੇ। ਹਾਲਾਂਕਿ ਕੁੱਲ ਤੇਰਾਂ ਮੰਗਾਂ ਨੇ ਕਿਸਾਨ ਆਗੂਆਂ ਦੀ, ਪਰ ਉਹਨਾਂ ਦੇ ਵਿੱਚੋਂ ਜੋ ਸਭ ਨੂੰ ਮੁੱਖ ਤੌਰ ਦੇ ਉੱਤੇ ਮੋਹਰੀ ਰੱਖਿਆ ਹੋਇਆ ਹੈ ਉਹ ਹੈ ਐਮਐਸਪੀ ਦੀ ਕਾਨੂੰਨੀ ਗਰੰਟੀ। ਜਿਹੜੀਆਂ ਵੀ ਤੇਈ ਫਸਲਾਂ ਨੇ ਤੇ ਸਾਰੀਆਂ ਦੀਆਂ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਦੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਹਰ ਜਿਹੜੀ ਵੀ ਫਸਲ ਹੈ ਉਹਦਾ ਘੱਟੋ ਘੱਟ ਸਮਰਥਨ ਮੁੱਲ ਤੈਅ ਕੀਤਾ ਜਾਵੇ ਸਰਕਾਰ ਵੱਲੋਂ। ਨਾ ਸਿਰਫ ਤੈਅ ਕੀਤਾ ਜਾਵੇ ਬਲਕਿ ਉਹਨੂੰ ਇੱਕ ਕਾਨੂੰਨੀ ਰੂਪ ਵੀ ਦਿੱਤਾ ਜਾਵੇ ਕਿ ਕਿਸੇ ਵੀ ਮੰਡੀ ਦੇ ਵਿੱਚ ਕੋਈ ਵੀ ਜੋ ਵਪਾਰੀ ਹੈ ਇਸ ਦਾਮ ਤੋਂ ਘੱਟ ਫਸਲ ਨਹੀਂ ਖਰੀਦ ਸਕੇਗਾ।
ਘੱਟੋ ਘੱਟ ਤਾਂ ਮੁੱਲ ਦੇਣਾ ਹੀ ਪਵੇਗਾ, ਉਦੋਂ ਵੱਧ ਡਿਮਾਂਡ ਦੇ ਉੱਤੇ ਨਿਰਭਰ ਕਰੇਗਾ। ਜੇਕਰ ਫਸਲ ਘੱਟ ਹੁੰਦੀ ਹੈ ਤਾਂ ਉਹਦਾ ਮੁੱਲ ਹੋਰ ਵੀ ਜ਼ਿਆਦਾ ਵੱਧ ਸਕਦਾ ਹੈ ਤੇ ਜੇਕਰ ਬੰਪਰ ਪੈਦਾਵਾਰ ਹੁੰਦੀ ਹੈ ਪੰਜਾਬ ਦੇ ਵਿੱਚ ਤਾਂ ਜੋ ਘੱਟੋ ਘੱਟ ਸਮਰਥਨ ਮੁੱਲ ਤੈਅ ਕੀਤਾ ਗਿਆ ਓਨੇ ਦੇ ਉੱਤੇ ਤਾਂ ਸਰਕਾਰ ਖਰੀਦ ਕਰੂਗੀ ਹੀ ਕਰੂਗੀ। ਇਸ ਤੋਂ ਇਲਾਵਾ ਮੰਡੀਕਰਨ ਦੇ ਉੱਤੇ ਵੀ ਉਹਨਾਂ ਦੀਆਂ ਡਿਮਾਂਡਸ ਨੇ ਕਿ ਸਰਕਾਰੀ ਮੰਡੀਆਂ ਨੂੰ ਖਤਮ ਨਾ ਕੀਤਾ ਜਾਵੇ, ਜੋ ਪ੍ਰਾਈਵੇਟ ਪਲੇਅਰਸ ਨੇ ਉਹਨਾਂ ਨੂੰ ਮੰਡੀਆਂ ਦੇ ਵਿੱਚ ਡਾਇਰੈਕਟ ਇਨਵੋਲਵਮੈਂਟ ਉਹਨਾਂ ਦੀ ਨਾ ਹੋਵੇ। ਕੁਝ ਇਸ ਤਰੀਕੇ ਦੀਆਂ ਡਿਮਾਂਡਸ ਨੇ ਔਰ ਕਿਸ ਤਰੀਕੇ ਦੇ ਹੁਣ ਤੁਹਾਨੂੰ ਅਸੀਂ ਤਸਵੀਰਾਂ ਨਾਲ ਦੀ ਨਾਲ ਦਿਖਾ ਰਹੇ ਹਾਂ। ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਕਿਵੇਂ ਵੱਡਾ ਇਕੱਠ ਹੋਣ ਦੀ ਸੰਭਾਵਨਾ ਵਾ। ਧੁੰਦ ਕਾਫੀ ਹੈ, ਠੰਡ ਕਾਫੀ ਜ਼ਿਆਦਾ ਹੈ, ਪਰ ਫਿਰ ਵੀ ਲੋਕਾਂ ਦਾ ਜੋਸ਼ ਪੂਰੇ ਤਰੀਕੇ ਦੇ ਨਾਲ ਆ। ਦੇਖੋ, ਐਮਐਸਪੀ ਦੀ ਕਾਨੂੰਨੀ ਗਰੰਟੀ ਦੀ ਇੱਥੇ ਡਿਮਾਂਡ ਕੀਤੀ ਜਾ ਰਹੀ ਹੈ, ਜਿਸ ਦੀ ਬੜੇ ਲੰਬੇ ਸਮੇਂ ਤੋਂ ਮੰਗ ਸੀਗੀ ਐਮਐਸਪੀ, ਕਿਉਂਕਿ ਸਰਕਾਰਾਂ ਕਹਿ ਤਾਂ ਦਿੰਦੀਆਂ ਨੇ, ਹਾਲਾਂਕਿ ਪੰਜਾਬ ਦੇ ਵਿੱਚ ਦੋ ਤਿੰਨ ਫਸਲਾਂ ਦੇ ਉੱਤੇ ਜੋ ਨਿਊਨਤਮ ਸਮਰਥਨ ਮੁੱਲ ਹੈ ਉਹਦੇ ਉੱਤੇ ਫਸਲ ਖਰੀਦੀ ਜ਼ਰੂਰ ਜਾਂਦੀ ਹੈ, ਲੇਕਿਨ ਡਿਮਾਂਡ ਕੀਤੀ ਜਾਂਦੀ ਹੈ ਕਿ ਜਿੰਨੀਆਂ ਵੀ ਤੇਈ ਚੌਵੀ ਫਸਲਾਂ ਦੇ ਉੱਤੇ ਤੈਅ ਕੀਤਾ ਗਿਆ ਵਾ, ਉਹ ਸਾਰੀਆਂ ਫਸਲਾਂ ਦੇ ਉੱਤੇ ਜੋ ਐਮਐਸਪੀ ਆ ਉਹਦਾ ਕਾਨੂੰਨੀ ਰੂਪ ਉਸ ਨੂੰ ਦਿੱਤਾ ਜਾਵੇ ਤਾਂ ਕਿ ਉਹਦੇ ਉੱਤੇ ਕੋਈ ਕਿੰਤੂ ਪਰੰਤੂ ਨਾ ਕਰ ਸਕੇ, ਮੰਡੀਆਂ ਦੇ ਵਿੱਚ ਕਿਸਾਨ ਖੱਜਲ ਨਾ ਹੋਣ, ਉਹਨਾਂ ਦੀ ਕਿਸੇ ਤਰੀਕੇ ਦੀ ਕੋਈ ਕਾਟ ਵਗੈਰਾ ਨਾ ਕੱਟੀ ਜਾਵੇ। ਤੇ ਆਹ ਦੇਖੋ ਪੂਰੀ ਤਰੀਕੇ ਦੇ ਨਾਲ ਕਿਸ ਤਰੀਕੇ ਨਾਲ ਕਿਹਾ ਗਿਆ ਕਿ ਐਮਐਸਪੀ ਸਾਡਾ ਹੱਕ ਹੈ, ਇਸ ਨੂੰ ਅਸੀਂ ਲੈ ਕੇ ਰਹਾਂਗੇ। ਖਨੌਰੀ ਮੋਰਚੇ ਦੇ ਉੱਤੇ ਐਲਾਨ ਕੀਤਾ ਗਿਆ। ਦੇਖੋ ਕਿਵੇਂ ਸਾਰੇ ਸਾਊਂਡ ਸਿਸਟਮ ਤਿਆਰ ਹੋ ਰਹੇ ਨੇ, ਤੜਕਸਾਰ ਦੀਆਂ ਤਸਵੀਰਾਂ ਨੇ। ਜਿਵੇਂ ਹੀ ਥੋੜ੍ਹੀ ਜਿਹੀ ਧੁੰਦ ਛਟਣੀ ਸ਼ੁਰੂ ਹੋਈ ਸੀ, ਜੋ ਸੂਰਜ ਦੇਵਤਾ ਨੇ ਨਿਕਲਣਾ ਸ਼ੁਰੂ ਹੋਏ, ਤਾਂ ਜਿਵੇਂ ਹੀ ਉਹਨਾਂ ਦੀਆਂ ਕਿਰਨਾਂ ਭਾਰਤ ਦੇ ਉੱਤੇ ਪਈਆਂ, ਪੰਜਾਬ ਦੇ ਵਿੱਚ ਪਈਆਂ, ਰੋਸ਼ਨੀ ਹੋਣਾ ਸ਼ੁਰੂ ਹੋਈ, ਤਾਂ ਉਸ ਵੇਲੇ ਤੋਂ ਹੀ ਜਿਵੇਂ ਆਪਾਂ ਕਹਿ ਲਈਏ ਕਿ ਆਰਮੀ ਲੈਵਲ ਦੇ ਉੱਤੇ, ਵਾਰ ਲੈਵਲ ਦੇ ਉੱਤੇ ਕੰਮਕਾਰ ਸ਼ੁਰੂ ਹੋ ਗਿਆ। ਸਾਰਾ ਕੁਝ ਉਹਨਾਂ ਨੇ ਇੰਤਜ਼ਾਮ ਬੀਤੇ ਦਿਨ ਹੀ ਕਰ ਲਏ ਸੀ, ਹੁਣ ਤਾਂ ਸਿਰਫ ਫਿਟਿੰਗ ਕਰਨ ਵਾਲੀ ਰਹਿੰਦੀ ਹੈ। ਪੂਰੇ ਸਪੀਕਰਾਂ ਦੀ ਫਿਟਿੰਗ ਵਗੈਰਾ ਹੋ ਚੁੱਕੀ ਹੈ, ਜਿੱਥੇ ਜਿੱਥੇ ਟਾਟ ਵਿਛਾਣੇ ਸੀ ਉਹ ਵਿਛਾਏ ਜਾ ਚੁੱਕੇ ਨੇ, ਜਿੱਥੇ ਜਿੱਥੇ ਤੰਬੂ ਲਗਾਣੇ ਸੀ ਉਹ ਤੰਬੂ ਲਗਾਏ ਜਾ ਚੁੱਕੇ ਨੇ। ਤਾਂ ਇਹ ਅੰਦੋਲਨ ਨੂੰ ਆਪਾਂ ਕਹਿ ਸਕਦੇ ਹਾਂ ਕਿ ਇੱਕ ਨਵੀਂ ਜਾਨ ਫੂਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਕੁਝ ਲੋਕ ਕਹਿ ਰਹੇ ਸੀ ਕਿ ਅੰਦੋਲਨ ਹੁਣ ਦੋ ਫਾੜ ਹੁੰਦਾ ਵੀ ਦਿਖਾਈ ਦੇ ਰਿਹਾ ਹੈ, ਕਿਉਂਕਿ ਜੋ ਕਿਸਾਨ ਆਗੂ ਨੇ ਉਹ ਦੋ ਹਿੱਸਿਆਂ ਦੇ ਵਿੱਚ ਵੰਡੇ ਹੋਏ ਦਿਖਾਈ ਦੇ ਰਹੇ ਨੇ। ਸੰਯੁਕਤ ਕਿਸਾਨ ਮੋਰਚਾ ਜਿਹੜਾ ਰਾਜਨੀਤਿਕ ਹੈ ਉਹ ਕਹਿੰਦਾ ਕਿ ਸਾਡਾ ਡਾਇਰੈਕਟ ਸਮਰਥਨ ਨਹੀਂ ਹੈਗਾ, ਤੇ ਜਿਹੜੇ ਗੈਰ ਕਾਨੂੰਨ ਜੋ ਹੈਗੇ ਨੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਉਹਦਾ ਬੈਠੇ ਨੇ, ਉਹਨਾਂ ਨੇ ਹਾਲਾਂਕਿ ਚਿੱਠੀਆਂ ਵੀ ਭੇਜੀਆਂ ਸੀ ਕਿ ਆਓ ਸਾਡੇ ਨਾਲ ਖੜੋ, ਲੇਕਿਨ ਐਸਕੇਐਮ ਦੀ ਜਦੋਂ ਮੀਟਿੰਗ ਹੋਈ ਜੋ ਹੈਗਾ ਤੇ ਉਹਨਾਂ ਨੇ ਸਾਫ਼ ਤੌਰ ਤੇ ਕਹਿਤਾ ਸੀ ਕਿ ਜੋ ਮੰਗਾਂ ਨੇ ਉਹ ਤਾਂ ਵਾਜਿਬ ਨੇ, ਸਰਕਾਰ ਨੂੰ ਮੰਗਾਂ ਮੰਨੀਆਂ ਵੀ ਜਾਣੀਆਂ ਚਾਹੀਦੀਆਂ ਨੇ ਸਰਕਾਰ ਦੇ ਵੱਲੋਂ, ਲੇਕਿਨ ਅਸੀਂ ਸਿੱਧੇ ਤੌਰ ਤੇ ਸ਼ੰਭੂ ਮੋਰਚੇ ਨੂੰ ਜਾਂ ਫਿਰ ਖਨੌਰੀ ਮੋਰਚੇ ਨੂੰ ਸਮਰਥਨ ਨਹੀਂ ਦੇ ਰਹੇ। ਤਾਂ ਕੁਝ ਲੋਕ ਕਹਿ ਰਹੇ ਸੀ ਕਿ ਦੋ ਫੜ ਹੁੰਦਾ ਜਾ ਰਿਹਾ ਕਿਸਾਨਾਂ ਦਾ ਖੁਦ ਦਾ ਮੋਰਚਾ, ਤੇ ਹੁਣ ਇੱਕ ਤਰੀਕੇ ਨਾਲ ਇਹ ਸ਼ਕਤੀ ਪ੍ਰਦਰਸ਼ਨ ਦੀ ਵੀ ਕੋਸ਼ਿਸ਼ ਹੈ ਕਿ ਸਰਕਾਰ ਨੂੰ ਵੀ ਦਿਖਾਇਆ ਜਾਵੇ ਕਿ ਦੇਖੋ ਅਸੀਂ ਇਕੱਠੇ ਆ, ਸਾਡੇ ਵਖਰੇਵੇ ਨਹੀਂ ਹੈਗੇ। ਹੋ ਸਕਦਾ ਸਾਡੇ ਕੰਮ ਕਰਨ ਦਾ ਔਰ ਅੰਦੋਲਨ ਕਰਨ ਦਾ ਢੰਗ ਵੱਖੋ ਵੱਖਰਾ ਹੋ ਸਕਦਾ ਹੈ, ਪਰ ਅਸੀਂ ਦਿਲ ਔਰ ਦਿਮਾਗ ਤੋਂ ਇੱਕ ਵਾ, ਸਾਡੀਆਂ ਡਿਮਾਂਡਸ ਵੀ ਇੱਕ ਨੇ। ਕੁਝ ਇਸ ਤਰੀਕੇ ਦਾ ਅੱਜ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾਊਗੀ। ਬਹੁਤ ਥੋੜਾ ਸਮਾਂ ਬਾਕੀ ਹੈ, ਕੁਝ ਹੀ ਘੰਟੇ ਦੇ ਬਾਅਦ, ਅੱਧੇ ਪੌਣੇ ਘੰਟੇ ਬਾਅਦ ਜੋ ਇਹ Mahapanchayat ਆ ਸ਼ੁਰੂ ਹੋ ਜਾਵੇਗੀ ਔਰ ਪੂਰੀ ਪੂਰੀ ਉਮੀਦ ਹੈ ਕਿ ਜਗਜੀਤ ਸਿੰਘ ਡੱਲੇਵਾਲ ਜੋ ਜੋ ਕਿ ਚਾਲੀਵੇਂ ਦਿਨ ਚ ਨੇ ਅੱਜ ਮਰਨ ਵਰਤ ਦੇ ਉੱਤੇ, ਤੇ ਉਹ ਜਨਤਾ ਨੂੰ ਸੰਬੋਧਨ ਕਰ ਸਕਦੇ ਨੇ। ਕੁਝ ਦਿਨ ਪਹਿਲਾਂ ਵੀ ਔਰ ਬੀਤੇ ਦਿਨ ਵੀ ਉਹਨਾਂ ਨੇ ਆਪਣੀ ਇੱਕ ਵੀਡੀਓ ਜਾਰੀ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਦੇਖਣਾ ਚਾਹੁੰਦਾ ਕਿ ਖਨੌਰੀ ਮੋਰਚਾ ਬੜੇ ਹੀ ਆਪਾਂ ਕਹਿੰਦੇ ਹਾਂ ਪ੍ਰਭਾਵਸ਼ਾਲੀ ਢੰਗ ਦੇ ਨਾਲ ਅੱਗੇ ਵਧ ਰਿਹਾ ਹੈ ਤੇ ਵੱਧੋ ਵੱਧ ਸੰਖਿਆ ਦੇ ਵਿੱਚ ਲੋਕ ਇਸ ਥਾਂ ਦੇ ਉੱਤੇ ਪਹੁੰਚਣ, ਯਾਨੀ ਖਨੌਰੀ ਮੋਰਚੇ ਦੇ ਉੱਤੇ ਪਹੁੰਚਣ। ਜਗਜੀਤ ਸਿੰਘ ਡੱਲੇਵਾਲ ਨੇ ਹੀ ਇਹ ਗੱਲ ਕਹੀ ਸੀ ਕਿ ਮੈਂ ਕਿਸਾਨਾਂ ਦੇ ਦਰਸ਼ਨ ਕਰਨਾ ਚਾਹੁੰਦਾ, ਉਹ ਕਿਸਾਨ ਇੱਥੇ ਆਉਣ ਜਿਹੜੇ ਕਿ ਸਾਡੇ ਨਾਲ ਖੜੇ ਨੇ, ਮੈਂ ਹੱਥ ਜੋੜ ਕੇ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹੈ, ਕਿਉਂਕਿ ਅੱਜ ਤੱਕ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਤੇ ਅੱਗੇ ਵੀ ਦਿੰਦੇ ਰਹਿਣਗੇ, ਇਹ ਮੈਂ ਉਮੀਦ ਕਰਦਾ ਤੇ ਸਾਰਿਆਂ ਦਾ ਧੰਨਵਾਦ ਕਰਦਾ। ਜਗਜੀਤ ਸਿੰਘ ਡੱਲੇਵਾਲ ਨੇ ਕੁਝ ਇਸ ਤਰੀਕੇ ਦੀ ਵੀਡੀਓ ਜਾਰੀ ਕਰਕੇ ਇੱਕ ਸੰਦੇਸ਼ ਜਾਰੀ ਕੀਤਾ ਸੀ ਤੇ ਇੱਕ ਵਾਰ ਫਿਰ ਤੋਂ ਉਮੀਦ ਹੈ ਕਿ ਕੁਝ ਦੇਰ ਬਾਅਦ ਜਗਜੀਤ ਸਿੰਘ ਡੱਲੇਵਾਲ ਇੱਕ ਵਾਰ ਫਿਰ ਤੋਂ ਸਟੇਜ ਦੇ ਉੱਤੇ ਆਉਣਗੇ ਔਰ ਕਿਸਾਨਾਂ ਨੂੰ ਸੰਬੋਧਨ ਕਰਨਗੇ। ਕੀ ਕੁਝ ਕਹਿੰਦੇ ਨੇ, ਇਹ ਦੇਖਣਾ ਬੜਾ ਹੀ ਦਿਲਚਸਪ ਹੋਵੇਗਾ।